ਦੋਸਤੋ, ਇਹ ਸਿੰਧ ਸਪੈਰੋ ਮੇਲ ਹੈ। ਆਹ ਦੇਖੋ, ਇੱਥੇ ਆਲ੍ਹਣਾ ਬਣਾਇਆ ਹੋਇਆ ਇਹਨੇ। ਇਹ ਵੀ ਖੰਭਾ ਮੈਨੂੰ ਲੱਗਦਾ ਆਲਸੀ ਬਣਾ ਰਿਹਾ ਇਹਨੂੰ। ਇਹ ਵੀ ਬਿਜਲੀ ਵਾਲਾ ਖੰਭਾ ਮੈਨੂੰ ਲੱਗਦਾ ਪੱਟਣਾ ਪੈਣਾ। ਆਸੇ ਪਾਸੇ ਦਰਖਤ ਲੱਗੇ ਹੋਏ ਆ, ਉੱਥੇ ਨਹੀਂ ਬਣਾਏ ਆ। ਆਹ ਦੇਖੋ, ਬੋਲੀ ਜਾਂਦਾ। ਆਹ ਤਾਰਾਂ ਦੇ ਗੁੱਛੇ ਦੇ ਵਿੱਚ ਬਣਾਇਆ ਹੋਇਆ ਰੈਣ ਬਸੇਰਾ। ਆਹ ਦੇਖੋ। ਮੇਲ ਸਪੈਰੋ ਹੈ ਇਹ।